ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਆਲੂ ਤੇ ਬੈਂਗਣ ਦੀ ਸਬਜ਼ੀ। ਤੇ ਆਲੂ ਆਪਾਂ ਇਸ ਸ਼ੇਪ 'ਚ ਕੱਟ ਲਏ ਨੇ, ਧੋ ਲਏ ਨੇ, ਤੇ ਇੱਧਰ ਆਪਾਂ ਬੈਂਗਣ ਨਾ ਪਾਣੀ 'ਚ ਰੱਖੇ ਹੋਏ ਨੇ ਤਾਂ ਜੋ ਕਾਲੇ ਨਾ ਹੋ ਜਾਣ, ਉਹ ਵੀ ਆਪਾਂ ਆਲੂਆਂ ਦੀ ਸ਼ੇਪ 'ਚ ਹੀ ਕੱਟੇ ਹੋਏ ਨੇ। ਤੇ ਇੱਧਰ ਆਪਾਂ cooker ਧਰਤਾ ਗੈਸ ਦੇ ਉੱਤੇ, ਆਪਾਂ cooker 'ਚ ਸਬਜ਼ੀ ਬਣਾਵਾਂਗੇ। ਤੇ ਇੱਧਰ ਨਾ ਆਪਾਂ ਹੁਣ ਤੇਲ ਗਰਮ ਹੋ ਗਿਆ, ਆਪਾਂ ਥੋੜਾ ਜਿਹਾ ਜੀਰਾ ਪਾ ਲੈਂਦੇ ਆ, ਥੋੜੇ ਜਿਹੇ ਮੇਥੀ ਦੇ ਦਾਣੇ ਪਾ ਦਾਂਗੇ। ਨਾਰਮਲੀ ਪਾਵਾਂਗੇ, ਜ਼ਿਆਦਾ ਨਹੀਂ ਪਾਣੇ ਹੈਗੇ, ਸਬਜ਼ੀ ਕੜਿੱਤ ਨਾ ਮਾਰੇ, ਪਰ ਇਹ ਵਧੀਆ ਹੁੰਦਾ ਸਬਜ਼ੀ 'ਚ ਪਾਉਣਾ, ਇਹਦੇ ਨਾਲ ਨਾ ਵਾਈ ਬਾਦੀ ਜਿਹੀ ਨਹੀਂ ਹੁੰਦੀ ਹੈਗੀ। ਭੁੱਜ ਗਏ ਨੇ, ਜੀਰਾ ਵੀ ਭਿੱਜ ਗਿਆ ਤੇ ਮੇਥਰੇ ਵੀ ਭੁੱਜ ਗਏ ਨੇ। ਆਪਾਂ ਨੇ ਇਹਦੇ ਵਿੱਚ ਕੋਈ ਮਤਲਬ ਪਿਆਜ਼ ਨਹੀਂ ਪਾਏ, ਪਿਆਜ਼ਾਂ ਦਾ ਤੜਕਾ ਨਹੀਂ ਲਾਇਆ ਹੈਗਾ। ਸਿੰਪਲ ਅਦਰਕ ਪਾ ਲਿਆ ਪਹਿਲਾਂ, ਥੋੜਾ ਕੁ ਟਾਈਮ ਆਪਾਂ ਅਦਰਕ ਨੂੰ ਭੁੰਨ ਕੇ ਤੇ ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ ਤੇ ਨਾਲ ਹੀ ਥੋੜੀਆਂ ਜਿਹੀਆਂ ਹਰੀਆਂ ਮਿਰਚਾਂ ਪਾ ਦਾਂਗੇ। ਤੇ ਇੱਧਰ ਨਾ ਇਹਨੂੰ ਆਪਣੀਆਂ ਮਿਰਚਾਂ, ਅਦਰਕ ਤੇ ਟਮਾਟਰ ਭੁੱਜ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਆਲੂ ਪਾ ਲੈਨੇ ਆ। ਤੇ ਆਪਾਂ ਬੈਂਗਣ ਵੀ ਪਾ ਲੈਣੇ ਵਿੱਚ। ਪਿਆਜ਼ ਪਾਉਣਾ ਆਪਸ਼ਨਲ ਹੈ, ਤੁਹਾਡੀ ਮਰਜ਼ੀ, ਤੁਸੀਂ ਪਾ ਸਕਦੇ ਹੋ, ਪਰ ਜਿੱਥੇ ਆਪਾਂ ਅਦਰਕ ਤੇ ਟਮਾਟਰ ਦਾ ਤੜਕਾ ਲਾਤਾ, ਇਹ ਪਿਆਜ਼ ਨਾਲੋਂ ਵੀ ਵਧੀਆ ਹੁੰਦਾ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾ ਲੈਨੇ ਆ। ਹਲਦੀ ਪਾਊਡਰ, ਨਮਕ ਆਪਣੇ ਟੇਸਟ ਅਨੁਸਾਰ ਜਿਵੇਂ ਦੇ ਆਪਣੇ ਫੈਮਿਲੀ ਮੈਂਬਰ ਖਾਂਦੇ ਨੇ। ਥੋੜੀਆਂ ਜਿਹੀਆਂ ਲਾਲ ਮਿਰਚਾਂ ਪਾਈਆਂ ਕਿਉਂਕਿ ਪਹਿਲਾਂ ਆਪਾਂ ਹਰੀਆਂ ਪਾ ਲਈਆਂ ਸੀ, ਕਾਲੀਆਂ ਮਿਰਚਾਂ, ਮੇਥੀ ਪਾਊਡਰ ਤੇ ਹਲਕਾ ਜਿਹਾ ਆਪਾਂ ਧਨੀਏ ਦਾ ਮਸਾਲਾ ਪਾ ਦਾਂਗੇ।
ਪਾ ਕੇ ਮਸਾਲੇ ਤੇ ਆਪਾਂ ਥੋੜਾ ਜਿਹਾ ਪਾਣੀ ਪਾ ਦਿੰਨੇ ਆ, ਜ਼ਿਆਦਾ ਨਹੀਂ ਪਾਵਾਂਗੇ ਕਿਉਂਕਿ cooker ਦੇ ਭਾਫ ਨਾਲ। ਤੇ ਇੱਧਰ ਆਪਾਂ ਢੱਕਣ ਲਾ ਕੇ ਰੱਖ ਦਿੰਨੇ ਆ ਤੇ ਦੋ ਵਿਸਲ 'ਚ ਐਨ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜਾਣੀ ਹੈ।